ਨਰੇਸ਼ ਸਾਨਨ।
ਕੀ ਘਟਨਾ ਹੋਈ ਤੁਹਾਡੇ ਇੱਥੇ?
ਸਾਡੇ ਇੱਥੇ ਅਸੀਂ ਜਦੋਂ ਆਏ ਆ, ਫੈਕਟਰੀ ਆ ਕੇ ਬੂਹੇ ਨੇ ਬੰਦੇ ਨੇ ਖੋਲ੍ਹਿਆ ਤੇ ਅੰਦਰ ਆਏ ਆ ਤੇ ਵੇਖਿਆ ਕਿ ਕੈਮਰਿਆਂ ਦੀਆਂ ਤਾਰਾਂ ਕੱਟੀ ਦੀਆਂ ਸੀਗੀਆਂ, ਸਟੋਰ ਸਾਡਾ ਖੁੱਲ੍ਹਾ ਸੀਗਾ, ਉੱਤੇ ਸਾਡਾ ਆਫਿਸ ਦਾ ਸ਼ੀਸ਼ਾ ਤੋੜ ਕੇ ਤੇ ਉੱਥੇ ਵੀ ਅੰਦਰ ਚਲੇ ਗਏ। ਬਾਹਰਲੇ ਬੰਨੇ ਸਾਨੂੰ ਪਹਿਲੇ ਲੱਗਾ ਕਿ ਉਹ ਸਾਡੇ ਉੱਪਰ ਮੇਨ ਗੇਟ ਦੇ ਉੱਪਰ ਹੀ ਉਹ ਪ੍ਰੈਸ ਦਾ ਸ਼ੀਸ਼ਾ ਟੁੱਟਾ ਦਾ ਸੀ, ਥੱਲੇ ਡਿੱਗਾ ਦਾ। ਉੱਥੇ ਵੀ ਬਾਹਰੋਂ ਦੀ ਮੇਨ ਗੇਟ, ਮੇਨ ਰੋਡ ਥਾਣੀ ਅੰਦਰ ਚੱਲ ਗਏ। ਇਹ ਗੱਲ ਵੀ 8 ਵਜੇ ਦੀ ਅਸੀਂ ਆਪਣੇ ਵੀਡੀਓ 'ਚ ਦੇਖੀ ਹੈ। ਇਹ ਸਾਡਾ ਸਾਰਾ ਇੱਥੇ ਫਾਸਫੋਰਸ ਬ੍ਰੌਂਜ਼ ਦਾ ਮਾਲ, ਜਿੰਨਾ ਪਿੱਤਲ ਦਾ ਸਾਰਾ ਸਮਾਨ ਸੀਗਾ, ਸਾਰਾ ਚੁੱਕ ਕੇ ਉਹ ਲੈ ਗਏ।
ਸਰ, ਕਿੰਨੇ ਕੁ ਦਾ ਨੁਕਸਾਨ ਟੋਟਲ ਹੋਇਆ ਤੁਹਾਡਾ?
ਇਹ ਘੱਟੋ ਘੱਟ ਸਾਡਾ 70-80 ਹਜ਼ਾਰ ਤੋਂ ਵੱਧ ਦਾ ਨੁਕਸਾਨ ਹੈ, ਜਿਹੜਾ ਸਾਨੂੰ ਵਿਜ਼ੀਬਲ ਹੈ, ਜਿਹੜਾ ਸਾਡਾ ਪਿੱਤਲ, ਫਾਸਫੋਰਸ, ਬ੍ਰੌਂਜ਼ ਵਗੈਰਾ ਗਿਆ। ਬਾਕੀ ਹੋਰ ਫੈਕਟਰੀ ਦੇ ਵਿੱਚ ਪਤਾ ਨਹੀਂ ਗਿਣਤੀ ਦੇ ਵਿੱਚ ਕੀ ਮਾਲ ਹੁੰਦਾ ਵਾ, ਪਤਾ ਹੀ ਨਹੀਂ, ਗਿਣਤੀ 'ਚ ਨਹੀਂ ਆ ਸਕਦਾ ਕਿ
ਸਰ, ਕੋਈ ਕੈਮਰੇ ਲੱਗੇ ਹੋਣ ਤੁਹਾਡੇ, ਕੋਈ ਵੀਡੀਓ ਆਈ ਉਹਦੀ?
ਆ ਵੀਡੀਓ ਹੈਗੀ ਬੰਦੇ ਦੀ ਅੰਦਰ, ਇਹ ਦੋ ਤੋਂ ਤਿੰਨ ਬੰਦੇ ਅੰਦਰ ਨਜ਼ਰ ਆਉਂਦੇ ਆ। ਉਹਨਾਂ ਕੋਲ ਟਾਰਚਾਂ, ਪੂਰੀ ਤੇਜ਼ ਲਾਈਟ ਵਾਲੀਆਂ ਟਾਰਚਾਂ। ਉਹਨਾਂ ਨੇ ਅੰਦਰ ਵੜ ਕੇ ਕੈਮਰੇ ਦੀਆਂ ਤਾਰਾਂ ਕੱਢੀਆਂ ਪਹਿਲੇ ਦੋਵਾਂ ਦੀਆਂ, ਤੇ ਫਿਰ ਆਪਣਾ ਕੰਮ ਆਰਾਮ ਨਾਲ ਉਹ ਕਰਦੇ ਗਏ। 2-3 ਘੰਟੇ ਫੈਕਟਰੀ ਦੇ ਅੰਦਰ ਰਹੇ। 8 ਵਜੇ ਹੀ ਦਿਨ ਦਿਹਾੜੇ ਹੀ ਅੰਦਰ ਰਾਤ ਨੂੰ ਆ ਗਏ ਦੇ ਸੀਗੇ।
ਕੰਪਲੇਂਟ ਕੀਤੀ ਸੀ?
ਕੰਪਲੇਂਟ ਪੁਲਿਸ ਚੌਂਕੀ 'ਚ ਕੀਤੀ ਸੀਗੀ। ਉਹ ਬੰਦਾ।